ਮਿੱਤਰੋ, ਜੇ ਕੋਈ ਮੇਰਾ ਵੀਰ ਭਰਾ ਆਪਣੇ ਪੇਜ ਤੇ ਵੀਡੀਓ ਕਰਵਾਉਣੀ ਚਾਹੁੰਦਾ ਸੇਲ ਵਾਲੇ ਜਾਨਵਰ ਦੀ, ਤਾਂ 80548 20340 ਵਾਲੇ ਨੰਬਰ ਤੇ WhatsApp ਤੇ ਫੋਟੋਆਂ ਵੀਡੀਓ ਭੇਜ ਕੇ ਆਪਣੇ ਨਾਲ ਗੱਲਬਾਤ ਕਰਨ ਤੋਂ ਬਾਅਦ ਤੁਸੀਂ ਵੀਡੀਓ ਕਰਵਾ ਸਕਦੇ ਹੋ। ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਤੇ ਤੁਹਾਡੇ ਵਾਸਤੇ ਅੱਜ ਆਪਾਂ ਇੱਕ ਜਾਇਜ਼ ਰੇਟ ਦੀ ਘੋੜੀ ਲੈ ਕੇ ਆਏ ਹਾਂ। ਤੇ 6 ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ, 60 ਇੰਚ ਹਾਈਟ ਹੈ ਘੋੜੀ ਦੀ ਤੇ 4 ਦਿਨਾਂ ਦੀ ਕ੍ਰਾਸ ਕਰਵਾਈ ਹੋਈ ਆ ਨੁਕਰੇ ਸਟਾਲੀਅਨ ਬਾਦਲ ਘੋੜੇ ਤੋਂ। ਤੇ ਰੇਟ ਬਾਈ ਹੋਰੇ 90,000 ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ ਮੇਰੇ ਵੀਰ ਭਰਾਵੋ। ਸਵਾਰੀ ਦੀ ਘੋੜੀ ਪਾਸ ਹੈ ਜੀ, ਸੰਗਰੂਰ ਏਰੀਆ ਬਾਈ ਹੋਰਿਆਂ ਦਾ। ਤੇ ਨੰਬਰ ਆਪਾਂ ਸਕਰੀਨ ਤੇ ਸ਼ੋਅ ਕਰਤਾ, ਜੇ ਕੋਈ ਮਾੜੀ ਮੋਟੀ ਡਿਟੇਲ ਰਹਿ ਗਈ ਹੋਈ ਤਾਂ ਮਾਲਕ ਵੀਰਾਂ ਤੋਂ ਲੈ ਲਿਓ। ਤੇ ਕਰ ਦਿਓ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ। ਜੇ ਕੋਈ ਵੀਡੀਓ ਕਰਵਾਉਣ ਦਾ ਚਾਹਵਾਨ ਹੈਗਾ ਤਾਂ ਆਪਣੇ ਨਾਲ ਸੰਪਰਕ ਕਰ ਲਿਓ। 80548 20340 ਵਾਲੇ ਨੰਬਰ ਤੇ WhatsApp ਤੇ ਫੋਟੋਆਂ ਵੀਡੀਓ ਭੇਜ ਦਿਓ, ਫੋਨ ਨਾ ਲਾਇਓ, WhatsApp ਤੇ ਗੱਲਬਾਤ ਕਰ ਲਿਓ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।